ਜਦੋਂ ਸਾਡੇ ਪੰਜਾਬ 'ਚ ਐਂਟਰ ਕਰਨਾ ਇਹਨਾਂ ਤੋਂ, ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਪਾਰਸ਼ੈਲਿਟੀ ਕੀਤੀ ਜਾ ਰਹੀ Himachal ਸਰਕਾਰ ਵੱਲੋਂ। ਇੱਦਾਂ ਦਾ ਟੈਕਸ Himachal ਸਰਕਾਰ ਨੇ ਸਾਡੇ ਤੇ ਲਾਇਆ ਹੋਇਆ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ Himachal ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ ਨਹੀਂ ਕਰਦੇ।
ਪੰਜਾਬ ਦੀਆਂ ਗੱਡੀਆਂ ਦੇ ਉੱਤੇ ਟੋਲ ਟੈਕਸ ਤੋਂ ਇਲਾਵਾ Himachal Pradesh ਦੀ ਸਰਕਾਰ ਦੇ ਵੱਲੋਂ ਵਾਹਨ ਚਾਲਕਾਂ ਕੋਲੋਂ ਵਸੂਲੇ ਜਾ ਰਹੇ ਟੈਕਸ ਦਾ ਬਦਲਾ ਹੁਣ ਪੰਜਾਬ ਦੀ ਇਸ ਨਗਰ ਕੌਂਸਲ ਨੇ ਲੈਣ ਦੀ ਤਿਆਰੀ ਕੀਤੀ ਹੈ। ਪੰਜਾਬ ਦੇ ਇਸ ਸ਼ਹਿਰ ਦੀ ਨਗਰ ਕੌਂਸਲ ਦੇ ਹਾਊਸ ਵਿੱਚ ਪੰਜਾਬ ਆਉਣ ਵਾਲੀਆਂ Himachal Pradesh ਦੀਆਂ ਸਾਰੀਆਂ ਗੱਡੀਆਂ ਤੇ ਮੋਟਾ ਟੈਕਸ ਯਾਨੀ ਕਿ ਵਿਰੋਧੀ ਟੈਕਸ ਲਗਾਉਣ ਦਾ ਮਤਾ ਪਾਸ ਕਰ ਦਿੱਤਾ ਗਿਆ। ਇਸ ਸ਼ਹਿਰ ਦੇ ਕੌਂਸਲਰਾਂ ਨੇ ਪੰਜਾਬ ਸਰਕਾਰ ਨੂੰ ਵੀ ਇਸ ਮਸਲੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ। ਦੱਸ ਦਈਏ, ਨਗਰ ਕੌਂਸਲ ਨੰਗਲ ਨੇ ਇੱਕ ਮਤਾ ਪਾਸ ਕਰਦਿਆਂ Himachal Pradesh ਤੋਂ ਆਉਣ ਵਾਲੇ ਸਾਰੇ ਵਾਹਨਾਂ ਤੇ ਵਿਰੋਧੀ ਟੈਕਸ ਲਗਾਉਣ ਦੀ ਸਿਫਾਰਿਸ਼ ਕੀਤੀ ਹੈ। ਨਗਰ ਕੌਂਸਲ ਨੇ ਸਾਫ਼ ਕੀਤਾ ਹੈ ਕਿ ਜੇਕਰ Himachal ਸਰਕਾਰ ਪੰਜਾਬ ਖੇਤਰ 'ਚ ਦਾਖਲ ਹੋਣ ਵਾਲੇ ਵਾਹਨਾਂ ਤੋਂ ਮਨਮਾਨੇ ਤਰੀਕੇ ਨਾਲ ਐਂਟਰੀ ਟੈਕਸ ਵਸੂਲਣਾ ਬੰਦ ਨਹੀਂ ਕਰਦੀ ਤਾਂ ਨੰਗਲ 'ਚ ਵੀ Himachal ਦੇ ਵਾਹਨਾਂ ਤੇ ਦੁਵੱਲਾ ਟੈਕਸ ਲਗਾਇਆ ਜਾਵੇਗਾ। ਇਸ ਪ੍ਰਸਤਾਵ ਨੂੰ ਨਗਰ ਕੌਂਸਲ ਪ੍ਰਧਾਨ ਸੰਜੇ ਸਾਹਨੀ ਦੀ ਨੁਮਾਇੰਦਗੀ 'ਚ ਬੈਠਕ 'ਚ ਟੇਬਲ ਆਈਟਮ ਦੇ ਰੂਪ 'ਚ ਪਾਸ ਕਰ ਦਿੱਤਾ ਗਿਆ। ਬੈਠਕ ਤੋਂ ਬਾਅਦ ਕਾਂਗਰਸ ਦੇ ਕੌਂਸਲਰਾਂ ਦੇ ਬੁਲਾਰੇ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਦੱਸਿਆ ਕਿ Himachal ਵੱਲੋਂ ਲਗਾਇਆ ਗਿਆ ਟੈਕਸ ਨੰਗਲ ਖੇਤਰ ਦੇ ਲੋਕਾਂ ਤੇ ਬਹੁਤ ਮਾੜਾ ਪ੍ਰਭਾਵ ਪਾ ਰਿਹਾ ਸੀ। ਉਹਨਾਂ ਦੱਸਿਆ ਕਿ Himachal Pradesh ਦੇ ਕਰੀਬੀ ਪਿੰਡਾਂ ਦੇ ਵਿੱਚ ਉਹਨਾਂ ਦੀ ਕਾਫੀ ਸਾਂਝ ਹੈ, ਉਹਨਾਂ ਦੇ ਵਪਾਰਕ ਰਿਸ਼ਤੇ ਨੇ, ਉੱਥੇ ਹੀ ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਉੱਧਰਲੇ ਪਾਸੇ ਨੇ ਅਤੇ ਲੋਕਾਂ ਨੂੰ ਅੱਧਾ ਕਿਲੋਮੀਟਰ ਜਾਣ ਦੇ ਲਈ ਵੀ ਟੋਲ ਟੈਕਸ ਤੋਂ ਇਲਾਵਾ Himachal Pradesh ਦੇ ਵੱਲੋਂ ਗਲਤ ਤਰੀਕੇ ਦੇ ਨਾਲ ਲਗਾਇਆ ਗਿਆ ਇਹ ਟੈਕਸ ਵੀ ਦੇਣਾ ਪੈਂਦਾ ਸੀ, ਜਿਸ ਦੇ ਚੱਲਦਿਆਂ ਕਿ ਲੋਕਾਂ ਦੇ ਉੱਤੇ ਮਾੜਾ ਪ੍ਰਭਾਵ ਇਸ ਦਾ ਪੈ ਰਿਹਾ ਸੀ। ਉਹਨਾਂ ਦਾ ਕਹਿਣਾ ਹੈ ਕਿ Himachal 'ਚ ਦਾਖਲ ਹੋਣ ਨਾਲ ਹੀ ਸਥਾਨਕ ਲੋਕਾਂ ਨੂੰ ਮੋਟੀ ਫੀਸ ਚੁਕਾਉਣੀ ਪੈਂਦੀ ਸੀ, ਜੋ ਕਿ NHAI ਅਤੇ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਵੀ ਖਿਲਾਫ ਹੈ। ਨਗਰ ਕੌਂਸਲ ਨੇ ਪ੍ਰਸਤਾਵ 'ਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ Himachal ਸਰਕਾਰ ਨੂੰ ਇਹ ਵਸੂਲੀ ਤੁਰੰਤ ਰੋਕਣ ਦੇ ਨਿਰਦੇਸ਼ ਦਿੱਤੇ ਜਾਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਨਗਰ ਕੌਂਸਲ ਨੰਗਲ ਮਜਬੂਰਨ ਦੁਵੱਲਾ ਟੈਕਸ ਵਸੂਲਣ ਲਈ ਮਜਬੂਰ ਹੋਵੇਗੀ।
ਅੱਜ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਮਤਾ, ਜਿਨ੍ਹਾਂ ਦੀਆਂ ਮੈਂ ਤੁਹਾਨੂੰ ਕਾਪੀਆਂ ਦਿੱਤੀਆਂ, ਜਿਹੜਾ ਸਾਡਾ Himachal Pradesh ਨਾਲ ਸਾਡੇ ਊਨੇ ਤੇ ਜਿਹੜਾ ਇੰਪੋਰਟੈਂਟ ਹੈ ਮਤਾ, ਊਨਾ ਜ਼ਿਲ੍ਹਾ ਤੇ ਬਿਲਾਸਪੁਰ ਜ਼ਿਲ੍ਹੇ ਦੀਆਂ ਹੱਦਾਂ ਲੱਗਦੀਆਂ ਨੰਗਲ ਸ਼ਹਿਰ ਦੀਆਂ। ਜਦੋਂ ਤੁਸੀਂ Himachal ਸਰਕਾਰ ਨੇ ਜਿੱਥੇ ਟੋਲ ਲਾਏ ਹੋਏ, ਅਜੌਲੀ ਮੋੜ ਲਾਇਆ ਹੋਇਆ, ਬਰਮਲੇ ਲਾਇਆ ਹੋਇਆ, ਜਾਂ ਟੋਲ ਜਿਹਨੂੰ ਆਪਾਂ ਕਹਿ ਦਈਏ ਮਹਿਤਪੁਰ ਲਾਇਆ ਹੋਇਆ, ਜਿਹੜੇ ਸਾਡੇ ਨੰਗਲ ਦੇ ਲੋਕ ਹੈ ਸਾਡਾ ਵਪਾਰ ਸਾਂਝਾ ਹੈ, ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ Himachal ਦੇ ਨਾਲ, ਜਿਹੜੇ ਨਾਲ ਲੱਗਦੇ ਇਲਾਕੇ, ਸੰਤੋਖਗੜ੍ਹ ਹੈ, ਮਹਿਤਪੁਰ ਹੈ ਜਾਂ ਕਿਤੇ ਬਿਲਾਸਪੁਰ ਹੈ, ਭਾਖੜਾ ਡੈਮ ਹੈ, ਪਰ ਸਾਨੂੰ ਚਾਰਜਿਸ ਲਏ ਜਾਂਦੇ। ਸਾਨੂੰ ਜਿਵੇਂ ਇੱਕ ਹੁਣ ਪੈਸੇਂਜਰ ਵਹੀਕਲ ਦੇ 70 ਰੁਪਏ ਕਰ ਦਿੱਤੇ ਇੱਕ ਆਮ ਸਾਡੀ ਕਾਰ ਦੇ। ਇਹ ਤੋਂ ਇਲਾਵਾ ਜਿਵੇਂ 6 ਟੂ ਜਾਂ 12 ਸੀਟਰ ਤੱਕ ਹੈ, ਉਹਨੂੰ 110 ਰੁਪਏ ਚਾਰਜਿਸ ਕਰ ਦਿੱਤੇ, ਜਾਂ ਕਈ ਇਹੋ ਜਿਹੀਆਂ ਗੱਡੀਆਂ ਲੋਡਡ ਹੈਵੀ ਕੈਰੇਜ, ਉਹਨਾਂ ਦੇ 570 ਹੈ, ਕਿਸੇ ਦਾ 720 ਰੁਪਏ ਚਾਰਜ ਕਰ ਦਿੱਤਾ ਗਿਆ। ਅਸੀਂ ਇਸ ਗੱਲ ਦੀ ਨਿੰਦਾ ਕੀਤੀ ਕਿ ਨੈਸ਼ਨਲ ਹਾਈਵੇ ਦੇ ਵਿੱਚ ਉਹਨਾਂ ਦਾ ਰੂਲ ਹੈ ਕਿ ਜਿੱਥੇ ਟੋਲ ਪਲਾਜ਼ਾ ਕਿਤੇ ਲੱਗਦਾ ਹੈ, ਉਹਦੇ ਆਲੇ ਦੁਆਲੇ ਦੇ ਖੇਤਰ 'ਚ 5 ਕਿਲੋਮੀਟਰ ਦੇ ਖੇਤਰ ਦੇ ਵਿੱਚ ਟੋਲ ਉਹਨਾਂ ਲੋਕਲ ਲੋਕਾਂ ਨੂੰ ਮਾਫ ਹੁੰਦਾ, ਪਰ ਸਾਨੂੰ ਲਾਇਆ ਗਿਆ। ਅਸੀਂ ਕਈ ਵਾਰ Himachal ਦੇ ਵਿੱਚ ਬੇਨਤੀ ਕਰ ਚੁੱਕੇ ਜਾਂ ਕੌਂਸਲ 'ਚ ਵੀ ਤੁਹਾਡੇ ਅਖਬਾਰਾਂ ਰਾਹੀਂ ਬੇਨਤੀ ਕਰ ਚੁੱਕੇ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਨਗਰ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਕਿ ਸਾਡੀ ਨਗਰ ਕੌਂਸਲ ਨੰਗਲ ਰੈਸੀਪ੍ਰੋਕਲ ਅਸੀਂ ਟੈਸਟ ਕਹਿੰਦੇ ਵੀ ਪਰਸਪਰ ਜਿਹੜਾ ਵਿਰੋਧੀ ਟੈਕਸ, ਵੀ ਜਦੋਂ ਤੱਕ Himachal ਦੇ ਜਿਹੜੇ ਸਾਡੀ ਸਰਕਾਰ ਹੈ ਉਹ ਸਾਡੇ ਤੇ ਟੈਕਸ ਲਾਉਂਦੀ ਆ, ਸਾਡੀਆਂ ਵਾਹਨਾਂ ਤੇ ਗੱਡੀਆਂ ਤੇ ਸਾਨੂੰ ਐਂਟਰ ਕਰਨ ਦੇ ਲਈ ਟੋਲ ਦੇਣਾ ਪੈਂਦਾ, ਬਹੁਤ ਮਹਿੰਗਾ ਹੈ। ਜੇ ਅਸੀਂ ਕਿਸੇ ਨੇ ਮਹਿਤਪੁਰ ਵੀ ਇੱਕ ਅੱਧਾ ਕਿਲੋਮੀਟਰ ਵੀ ਜਾਣਾ ਤਾਂ ਵੀ ਸਾਡੇ ਕੋਲ 70 ਰੁਪਏ ਲੈ ਲੈਂਦੇ, ਕੋਈ ਸਾਡੇ ਨੇ ਭਾਖੜੇ ਜਾਣਾ ਤਾਂ 70 ਲੈ ਲੈਂਦੇ। ਕਿਸੇ ਤੋਂ ਜਿਹੜੇ ਹੈਵੀ ਕੈਰੇਜ ਆ, ਸਾਡੇ ਟਰਾਂਸਪੋਰਟਰ ਭਰਾ ਆ, ਇੱਥੇ ਟਰੱਕ ਯੂਨੀਅਨ ਬਹੁਤ ਵੱਡੀ ਆ, ਕਿਸੇ ਨੇ ਆਪਣਾ ਟਰੱਕ ਪਾਸ ਕਰਾ ਕੇ ਕਿਤੇ ਨਾਲ ਦੀ ਗੱਡੀ ਉਹ ਖੜਾਣੀ ਕਿਤੇ ਜਾ ਕੇ ਮਹਿਤਪੁਰ ਜਾਂ ਸੰਤੋਖਗੜ੍ਹ, ਤਾਂ ਵੀ ਸਾਡੇ ਤੋਂ ਹੈਵੀ ਟੈਕਸ ਲਿਆ ਜਾਂਦਾ। ਅਸੀਂ ਅੱਜ ਨਗਰ ਕੌਂਸਲ ਨੰਗਲ ਤੋਂ ਇੱਕ ਮਤਾ ਪਾਸ ਕਰਕੇ ਆਪਾਂ ਡਾਇਰੈਕਟਰ ਲੋਕਲ ਬਾਡੀ ਨੂੰ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੋਰ ਤਾਂ ਤੁਸੀਂ ਸਾਡੇ ਟੈਂਡਰ ਰੋਕੇ ਹੋਏ, ਇਹ ਸ਼ਹਿਰ ਦੇ ਹਿੱਤ ਦਾ ਕੰਮ ਹੈ ਜਿੱਥੇ ਆਮ ਲੋਕਾਂ ਨੂੰ ਫਾਇਦਾ, ਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ, ਜਿਹੜਾ ਵੀ 5 ਕਿਲੋਮੀਟਰ ਦਾ ਏਰੀਆ ਚਾਹੇ ਉਹ ਪਿੰਡ ਹੋਣ, ਕਿ ਜਦੋਂ ਤੱਕ Himachal ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ Himachal ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ, ਕਿ ਜਦੋਂ ਸਾਡੇ ਪੰਜਾਬ 'ਚ ਐਂਟਰ ਕਰਨਾ ਇਹਨਾਂ ਤੋਂ ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਇਹ ਇੱਕ ਪਾਰਸ਼ੈਲਿਟੀ ਕੀਤੀ ਜਾ ਰਹੀ Himachal ਸਰਕਾਰ ਵੱਲੋਂ। ਅੱਜ ਅਸੀਂ ਮਤਾ ਪਾਸ ਕਰਕੇ ਜਿੱਥੇ NHAI ਦੀ ਰੂਲਾਂ ਦੀ ਵੀ ਉਲੰਘਣਾ ਕਰ ਰਹੀ ਜਿਹੜੀ ਪੰਜਾਬ ਇਹ Himachal ਸਰਕਾਰ ਹੈ ਵੀ ਸਾਡੇ ਤੇ ਟੈਕਸ ਲਾ ਰਹੀ ਤੇ ਨਾਲ ਸਾਡੇ ਲੋਕਲ ਲੋਕਾਂ ਨਾਲ ਧੱਕਾ ਕਰ ਰਹੀ, ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ Himachal ਸਰਕਾਰ ਨੇ ਸਾਡੇ ਤੇ ਲਾਇਆ ਹੋਇਆ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ Himachal ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ ਨਹੀਂ ਕਰਦੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।